ਪੂਰੇ ਦੇਸ਼ ਵਿੱਚ ਅੱਜ ਸਵਾਮੀ ਵਿਵੇਕਾਨੰਦ ਜੀ ਦੀ ਜਯੰਤੀ ਜਿਹੜੀ ਹੈਗੀ ਉਹ ਮਨਾਈ ਜਾ ਰਹੀ ਹੈ ਅਤੇ ਤਸਵੀਰਾਂ ਇਸ ਵਕਤ ਫਰੀਦਕੋਟ ਦੀਆਂ ਦਿਖਾ ਰਿਹਾ, ਜਿੱਥੇ ਕਿ ਇੱਕ ਜਿਹੜਾ ਮਾਰਚ ਕੱਢਿਆ ਗਿਆ ਹੈ ਕੇਸਰੀ ਦਸਤਾਰਾਂ ਸਜਾ ਕੇ, ਅਤੇ ਤਸਵੀਰਾਂ ਤੁਸੀਂ ਇਸ ਵਕਤ ਵੇਖ ਸਕਦੇ ਹੋ, ਜਿਸ ਵਿੱਚ ਕਿ ਜ਼ੋਰਦਾਰ ਤਰੀਕੇ ਨਾਲ ਨਾਅਰੇਬਾਜ਼ੀ ਕਰਦੇ ਹੋਏ ਇਹ ਮਾਰਚ ਕੱਢਿਆ ਜਾ ਰਿਹਾ ਹੈ। ਹੱਥਾਂ ਵਿੱਚ ਤਖਤੀਆਂ ਜਿਹੜੀਆਂ ਨੇ ਉਹ ਫੜੀਆਂ ਹੋਈਆਂ ਨੇ ਅਤੇ ਨੈਸ਼ਨਲ ਯੂਥ ਡੇ ਵਜੋਂ ਜਿਹੜਾ ਹੈਗਾ ਅੱਜ ਦਾ ਇਹ ਕਾਰਜਕ੍ਰਮ ਜਿਹੜਾ ਹੈਗਾ ਇਸ ਨੂੰ ਮਨਾਇਆ ਜਾ ਰਿਹਾ ਹੈ। ਪ੍ਰਤੀਗਿਆ ਨਸ਼ਾ ਮੁਕਤ ਸਮਾਜ ਅਭਿਆਨ ਜਿਹੜਾ ਹੈਗਾ ਇਹ ਇਸ ਨੂੰ ਨਾਮ ਦਿੱਤਾ ਗਿਆ। ਤਾਂ ਦੱਸ ਦਈਏ ਕਿ ਦਿਵਿਆ ਜੋਤੀ ਜਾਗਰਤੀ ਸੰਸਥਾਨ ਦੁਆਰਾ ਜਿਹੜਾ ਹੈਗਾ ਇਹ ਪੂਰਾ ਪ੍ਰੋਗਰਾਮ ਜਿਹੜਾ ਇਹ ਉਲੀਕਿਆ ਗਿਆ ਅਤੇ ਤਸਵੀਰਾਂ ਤੁਸੀਂ ਇਸ ਵਕਤ ਵੇਖ ਸਕਦੇ ਹੋ, ਜਿਨ੍ਹਾਂ ਵਿੱਚ ਕਿ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਬੱਚੇ ਜਿਹੜੇ ਹੈ ਉਹ ਇਸ ਵਿੱਚ ਹਿੱਸਾ ਲੈ ਰਹੇ। ਸਵਾਮੀ ਜੀ ਨਾਲ ਜਿਹੜੇ ਨੇ ਇੱਥੇ ਗੱਲਬਾਤ ਕਰਾਂਗੇ। ਸਰ, ਕਿਸ ਤਰੀਕੇ ਦਾ ਪ੍ਰੋਗਰਾਮ ਹੈ ਅੱਜ ਦਾ, ਕੀ ਕੁਝ ਖਾਸ ਰਿਹਾ?
दिव्य ज्योति जागृति संस्थान द्वारा स्वामी विवेकानंद जयंती के अवसर पर ये प्रतिज्ञा नामक कार्यक्रम, जो कि नशा मुक्त अभियान के तहत मनाया जा रहा है। इस कार्यक्रम में बहुत सारे युवाओं ने नशा ना करें, अश्लीलता को त्याग कर और जो स्वामी विवेकानंद जी के जो आदर्श हैं उसे अपने जीवन में धारण करें, ऐसी कुछ प्रेरणाएं इस मंच के माध्यम से, इस कार्यक्रम से हमें मिल रही हैं। और आज की ये रैली ये दिव्य ज्योति जागृति संस्थान की ओर से है। आप देख रहे हैं कि युवा, बहुत सारे युवा अपने सर पर भगवा पगड़ी बांधकर स्वामी विवेकानंद जी को याद कर रहे हैं और जो नशा ना करें और जो सामाजिक कुरीतियां हैं उसके बारे में सोशल स्लोगन के माध्यम से अवेयरनेस कर रहे हैं।
जिस तरीके से आज लोग भूलते जा रहे हैं अपने पुराने लोगों को, क्या कुछ उनको सिखाने के लिए कुछ नया तैयार कर रहे हो?
दिव्य ज्योति जागृति संस्थान की ओर से यो आज का जो कार्यक्रम है ये इसीलिए किया गया है कि जो हमारे बच्चे हैं, जो आज के युवा हैं, वो हमारे महापुरुषों की जयंतियाँ मनाएं, उनके अवसर के जो दिन हैं, जो जयंतियाँ हैं, उनको याद रखें, उनके आदर्शों को याद रखें। यही इस कार्यक्रम का मुख्य उद्देश्य है।
अ, कैसा लग रहा है आज नौजवान सारे इकट्ठा हुए हैं और इसमें हिस्सा ले रहे हैं?
ਦੇਖੋ ਜੀ, ਬਹੁਤ ਵਧੀਆ ਲੱਗ ਰਿਹਾ। ਅ, ਹਰ ਬਾਰਾਂ ਜਨਵਰੀ ਨੂੰ ਆਪਾਂ ਰਾਸ਼ਟਰੀ ਯੁਵਾ ਦਿਵਸ ਮਨਾਉਂਦੇ ਹਾਂ, ਤਾਂ ਤੁਹਾਡੇ ਸਾਹਮਣੇ ਯੂਥ ਇਕੱਠਾ ਹੋਇਆ ਜੀ ਤੇ ਸਾਡੀ ਸਾਰੇ ਭਰਾਵਾਂ ਨੇ ਹਨਾ ਅ, ਨਸ਼ਾ ਤਿਆਗਣ ਨੂੰ ਲੈ ਕੇ ਸੰਸਾਰ ਵਿੱਚ ਅਵੇਅਰਨੈਸ ਫੈਲਾਉਣ ਲਈ ਹਨਾ ਕੰਮ ਕਰ ਰਹੇ ਆ ਸਾਰੇ ਭਰਾ। ਅ, ਨਸ਼ੇ ਨੂੰ ਲੈ ਕੇ ਜਾਂ ਸਮਾਜ ਵਿੱਚ ਜਿੱਦਾਂ ਲੱਚਰਤਾ ਫੈਲ ਰਹੀ ਆ ਜਾਂ ਫਿਰ ਆਪਾਂ ਦੇਖਦੇ ਹਾਂ ਅਸ਼ਲੀਲਤਾ, ਨਵੇਂ ਨਿੱਤ ਕੋਈ ਗਾਣਿਆਂ 'ਚ ਆਉਂਦੇ ਆਪਾਂ ਗਨ ਕਲਚਰ ਜਾਂ ਹਨਾ ਇਹਨਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ, ਉਸ 'ਤੇ ਸਾਰੇ ਅਸੀਂ ਭਰਾ ਇਕੱਠੇ ਹੋ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਥਾਂ ਥਾਂ 'ਤੇ ਜਾ ਕੇ ਲੋਕਾਂ ਨੂੰ ਅਵੇਅਰ ਕਰਦੇ। ਇੱਦਾਂ ਪ੍ਰੋਗਰਾਮ ਅਸੀਂ ਅੱਗੇ ਵੀ ਕਰਦੇ ਰਹਾਂਗੇ।
ਤਾਂ ਬਿਲਕੁਲ ਤਸਵੀਰਾਂ ਇੱਕ ਵਾਰ ਮੁੜ ਤੋਂ ਤੁਹਾਨੂੰ ਦਿਖਾ ਦਿੰਦੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਇਹ ਜਿਹੜਾ ਹੈਗਾ ਮਾਰਚ ਅ, ਫਰੀਦਕੋਟ ਵਿੱਚ ਕੱਢਿਆ ਗਿਆ, ਜਿਸ ਵਿੱਚ ਕਿ ਹੱਥਾਂ ਵਿੱਚ ਸਲੋਗਨਸ ਫੜ ਕੇ ਜਿਹੜਾ ਹੈਗਾ ਸਵਾਮੀ ਵਿਵੇਕਾਨੰਦ ਜੀ ਦੀ ਜਯੰਤੀ ਜਿਹੜੀ ਹੈਗੀ ਅੱਜ ਮਨਾਈ ਗਈ ਹੈ, ਜਿਸ ਵਿੱਚ ਕਿ ਅ, ਵੱਖ-ਵੱਖ ਤਰੀਕੇ ਦੇ ਜਿਹੜੇ ਹੈਡਲਾਈਨਸ ਨੇ ਜਿਹੜੀਆਂ ਉਹ ਲਿਖੀਆਂ ਗਈਆਂ ਨੇ ਅਤੇ ਲੋਕਾਂ ਨੂੰ ਸਵਸਥ ਰਹਿਣ ਦੀ, ਉਹਨਾਂ ਦੀ ਜੋ ਸਿੱਖਿਆ ਸੀ ਉਸ ਤੇ ਚੱਲਦੇ ਹੋਏ ਰਹਿਣ ਦੀ ਅਪੀਲ ਕਰਦੇ ਹੋਏ ਇਹ ਮਾਰਚ ਜਿਹੜਾ ਹੈਗਾ ਇਸ ਵਕਤ ਸਮਾਪਤੀ ਵੱਲ ਨੂੰ ਵਧ ਰਿਹਾ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।